ਐਕਚੁਅਲੀ ਅਸਲੀ ਗੱਲ ਹੈ, ਇਹੋ ਜੀ ਸਰਕਾਰ ਆ ਵੀ ਜਿਹੜੀ ਅੱਜ ਕੁਛ ਕਹਿੰਦੀ ਆ, ਕੱਲ ਨੂੰ ਉਹਦਾ ਯੂ ਟਰਨ ਲੈ ਲੈਂਦੀ ਆ। ਹੁਣ ਇਹ ਵੀ ਕਹਿਣਗੇ ਵੀ ਅਸੀਂ ਅਗਨੀਵੀਰ ਤੇ ਅਸੀਂ on the floor of the house B J P ਨੂੰ ਨਹੀਂ ਧੋਇਆ ਸੀ, ਤੇ ਦਸਾਂ ਦਿਨਾਂ ਬਾਅਦ ਚਿੱਠੀ ਲਿਖਤੀ ਸਾਰੇ ਡੀਸੀਜ਼ ਨੂੰ ਚੀਫ ਸੈਕਟਰੀ ਨੇ ਕਿ ਇਹ ਜੋ ਜੋ ਵੀ ਇਹਨਾਂ ਨੂੰ ਫੈਸਿਲਿਟੇਟ ਕਰ ਸਕਦੇ ਹੋ ਕਰੋ। ਮਤਲਬ ਮੈਂ ਸੌ ਐਗਜ਼ਾਮਪਲਸ ਤੁਹਾਡੇ ਸਾਹਮਣੇ ਰੱਖ ਸਕਦਾ ਜਿਹਦੇ ਤੇ ਹਰ ਵਾਰੀ ਇਹ ਯੂ ਟਰਨ ਮਾਰਦੇ ਆ। ਸੋ ਇਹਨਾਂ ਦੀ ਕਹਿਣੀ ਦੇ ਵਿੱਚ ਇੱਕ ਗੱਲ ਤੁਸੀਂ ਵੀ ਸਮਝ ਲਓ, ਇਹ ਜੋ ਕਹਿੰਦੇ ਆ ਉਹਦੇ ਵਿਪਰੀਤ ਸਮਝ ਲਿਆ ਕਰੋ। ਜੋ ਕਹਿੰਦੇ ਆ, ਖਾਸ ਕਰਕੇ ਭਗਵੰਤ ਸਿੰਘ ਮਾਨ ਜੋ ਕਹਿੰਦਾ ਆ ਉਹਦੇ ਵਿਪਰੀਤ ਸਮਝ ਲਿਆ ਕਰੋ ਵੀ ਹਾਂ ਵੀ ਇਹ ਬਿਲਕੁਲ ਦੂਸਰੇ ਪਾਸੇ ਨੂੰ ਤੁਰੇ ਜਾਣ ਡਏ ਆ।
ਕੱਲ ਕੇਜਰੀਵਾਲ ਕਹਿੰਦੇ ਆ ਕਿ ਸਾਡੀ ਸਰਕਾਰ ਡੇਗਣ ਨੂੰ ਫਿਰਦੀ ਹੈ ਬੀਜੇਪੀ, ਸਾਡੇ ਵਿਧਾਇਕਾਂ ਨਾਲ ਗੱਲਬਾਤ ਚੱਲ ਰਹੀ।
ਯਾਰ ਦੇਖੋ, ਜਦੋਂ ਮੈਂ ਤੁਹਾਨੂੰ ਯਾਦ ਹੋਣਾ ਪਿਛਲੇ ਸੈਸ਼ਨ ਦੇ ਵਿੱਚ ਇਹ ਕਿਹਾ ਸੀ ਵੀ ਤੁਸੀਂ ਤੇਰਾਂ ਹਜ਼ਾਰ ਪੰਚਾਇਤਾਂ ਤੇ ਤਿੰਨ ਸੌ ਛਪੰਜਾ ਲਾਤੀ, ਤੇ ਫਿਰ ਉਹ ਦਿੱਲੀ ਵਾਲੇ ਵੀ ਤਾਂ ਇਦਾਂ ਦੇ ਹੀ ਆ ਨਾ। ਇਹ ਉਹਨਾਂ ਦੀ ਬੀ ਟੀਮ ਹੈ, ਐਕਚੁਅਲੀ ਹੈ ਨਹੀਂ ਗੱਲ, ਇਹ ਤਾਂ ਹੈਡਲਾਈਨ ਮੈਨੇਜਮੈਂਟ ਵਾਲੀਆਂ ਸਰਕਾਰਾਂ ਆ। ਇਹ ਸਰਕਾਰਾਂ ਸਟੇਟਾਂ ਨੂੰ ਜਾਂ ਦੇਸ਼ ਨੂੰ ਮੈਨੇਜ ਨਹੀਂ ਕਰਦੀਆਂ, ਇਹ ਸਿਰਫ ਹੈਡਲਾਈਨ ਨੂੰ ਮੈਨੇਜ ਕਰਦੀਆਂ। ਇੱਕ ਗੱਲ ਸਮਝ ਲਈਏ, ਕੱਲ ਜੋ ਸੀ ਏ ਏ ਦਾ ਹੋਇਆ, ਮੈਨੂੰ ਲੱਗਦਾ ਤੁਸੀਂ ਤਾਂ ਕਿਸੇ ਨੇ ਨਹੀਂ ਪੁੱਛਿਆ। ਅਸਲੀ ਗੱਲ ਹੈ, ਜਦੋਂ ਸੁਪਰੀਮ ਕੋਰਟ ਨੇ ਐਸ ਬੀ ਆਈ ਨੂੰ ਝਾੜ ਮਾਰੀ ਨਾ ਪੂਰੀ, ਤੇ ਉਹਦੇ ਤੋਂ ਬਾਅਦ ਇਹ ਸ਼ਾਮ ਨੂੰ ਨੋਟੀਫਿਕੇਸ਼ਨ ਹੋਈ ਆ। ਤੁਸੀਂ ਇਸ ਗੱਲ ਦੀ ਟਾਈਮਿੰਗ ਸਮਝ ਲਓ ਬਈ ਜੇ ਇੰਨੇ ਚਿਰ ਦਾ ਪਾਸ ਕਰਕੇ ਰੱਖਿਆ ਆ ਤਾਂ ਫਿਰ ਪਹਿਲਾਂ ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ? ਕਿਉਂਕਿ ਦਿਨੇ ਸੁਪਰੀਮ ਕੋਰਟ ਨੇ ਜਿਹੜਾ ਇਲੈਕਟੋਰਲ ਬੌਂਡ ਹੈ ਉਹਦੇ 'ਚ ਇਹਨਾਂ ਦੀ ਚੰਗੀ ਮੰਜੀ ਰੱਖ ਕੇ ਠੋਕ ਦਿੱਤੀ, ਲੇਕਿਨ ਉਹਨੂੰ ਮੈਨੇਜ ਸੀਏ ਮੈਂ ਕਹਿੰਦਾ ਉਹਦੇ ਕੁਝ ਪਲੱਸ ਹੋ ਸਕਦਾ, ਕੁਝ ਮਾਈਨਸ ਹੋ ਸਕਦੇ ਆ, ਲੇਕਿਨ ਉਹਦੀ ਟਾਈਮਿੰਗ ਦੇਖੋ।
ਸੀਏ ਦਾ ਤੁਸੀਂ ਕੀ ਇੰਪੈਕਟ ਦੇਖਦੇ ਹੋ?
ਜਦੋਂ ਇਹਨਾਂ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਸਰਕਾਰ ਨਹੀਂ ਆਈ ਸੀ, ਉਦੋਂ ਇਹਨਾਂ ਨੂੰ ਪਤਾ ਸੀ ਸਵਿਟਜ਼ਰਲੈਂਡ ਦੇ ਵਿੱਚ ਕਿੰਨੇ ਪੈਸੇ ਆ ਤੇ ਅਸੀਂ ਉਹਨੂੰ ਕਿੱਦਾਂ ਲੈ ਕੇ ਆਉਣਾ। ਤੇ ਹੁਣ ਜਿਹੜੀ ਐਸ ਬੀ ਆਈ ਆ, ਸਟੇਟ ਬੈਂਕ ਆਫ ਇੰਡੀਆ, ਜਿਹੜੀ ਸਰਕਾਰ ਦੀ ਬੈਂਕ ਹੈਗੀ ਆ, ਉਹਨਾਂ ਨੂੰ ਨਹੀਂ ਪਤਾ ਸਾਨੂੰ ਇਲੈਕਟੋਰਲ ਬੌਂਡ ਕਿੰਨੇ ਕੁ ਆਏ ਹੈਗੇ ਆ। ਉਹ ਅੱਜ ਦੀ ਤਰੀਕ ਤੱਕ ਦੱਸਣ ਨੂੰ ਤਿਆਰ ਨਹੀਂ ਹੈਗੇ। ਕੱਲ ਸੁਪਰੀਮ ਕੋਰਟ ਦੇ ਵਿੱਚ ਝਾ ਇਹ ਇਹ ਤੁਸੀਂ ਇੱਕ ਗੱਲ ਸਮਝ ਲਈਏ ਆਪਾਂ ਸਾਰੇ ਜਣੇ, ਇਹ ਦੋਨੇ ਹੀ ਸਰਕਾਰਾਂ, ਬੀਜੇਪੀ ਵੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ, ਇਹ ਪੰਜਾਬ ਨੂੰ ਮੈਨੇਜਮੈਂਟ ਨਹੀਂ ਕਰਦੀਆਂ ਜਾਂ ਹਿੰਦੁਸਤਾਨ ਨੂੰ ਮੈਨੇਜਮੈਂਟ ਨਹੀਂ ਕਰਦੀਆਂ, ਇਹ ਮੀਡੀਆ ਦੀਆਂ ਜਿਹੜੀਆਂ ਹੈਡਲਾਈਨਸ ਆ ਉਹਨੂੰ ਮੈਨੇਜਮੈਂਟ ਕਰਦੀਆਂ। ਇੰਨੀ ਗੱਲ ਬੜੀ ਕਲੀਅਰ ਹੋ ਗਈ ਆ ਕੱਲ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹਦੇ ਤੋਂ।
ਪ੍ਰਗਟ ਸਿੰਘ ਜੀ, ਇੱਕ ਅੱਜ ਕੱਲ ਇਲੈਕਸ਼ਨ ਕੰਪੇਨ ਜਿਹੜੇ ਲਾਂਚ ਕੀਤਾ ਸਰਕਾਰ ਨੇ, ਆਮ ਆਦਮੀ ਪਾਰਟੀ ਨੇ, ਉਹ ਕਹਿੰਦੇ ਤੇਰਾਂ ਜ਼ੀਰੋ ਨਾਲ ਜਿੱਤਾਂਗੇ ਅਸੀਂ।
ਉਹ ਕਈ ਵਾਰੀ ਜ਼ੀਰੋ ਤੇਰਾਂ ਮੋਹਰੇ ਵਾਲੇ ਪਾਸੇ ਵੀ ਲੱਗ ਜਾਂਦਾ ਹੁੰਦਾ। ਮੈਨੂੰ ਸਕੋਰ ਦਾ ਪਤਾ ਹੈਗਾ, ਇਹਨਾਂ ਨੂੰ ਵੀ ਪਤਾ, ਮੈਨੂੰ ਵੀ ਪਤਾ ਇਸ ਗੱਲ ਦਾ।
ਤੁਹਾਡੀ ਪਾਰਟੀ ਤੋਂ ਕੈਂਡੀਡੇਟ ਲਿਜਾਏ ਜਾ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ, ਚਰਚਾ ਚੱਲ ਰਹੀ ਹੈ ਜੀ ਵੀ।
ਚਲੇ ਜਾਣ ਫਿਰ ਕੀ ਹੋਇਆ? ਫਤਿਹਗੜ੍ਹ ਸਾਹਿਬ ਗੱਲ ਸੁਣੋ, ਤੁਸੀਂ ਯਾਰ ਪੱਤਰਕਾਰ ਹੋ, ਤੁਸੀਂ ਜੇਪੀ ਦੇ ਨਾਲ ਕਿਤੇ ਦਸ ਮਿੰਟ ਬੈਠ ਕੇ ਜੇ ਕੋਈ ਗੱਲ ਸਮਝ ਆਈ ਤਾਂ ਮੈਨੂੰ ਵੀ ਦੱਸ ਦਿਓ।
ਐਕਚੁਅਲੀ ਤੁਸੀਂ ਤੁਸੀਂ ਲੀਡਰ ਦੇਖੋ, ਲੀਡਰ ਕੌਣ ਹੁੰਦਾ? ਜਿਹੜਾ ਕਿਸੇ ਆਈਡੀਓਲੋਜੀ ਤੇ ਲੜੇ, ਕਿਤੇ ਖੜੇ, ਕਿਤੇ ਉਹਦੀ ਸੋਚ ਹੋਵੇ। ਮਤਲਬ ਇਦਾਂ ਦੇ ਭਾਵੇਂ ਹੋਰ ਪੰਜ ਚਾਰ ਚਲੇ ਜਾਣ ਯਾਰ, ਕੀ ਫਰਕ ਪੈਂਦਾ? ਕੋਈ ਫਰਕ ਪੈਂਦਾ ਅੱਜ ਦੀ ਤਰੀਕ 'ਚ? ਮੈਂ ਇੱਕ ਦਿਨ ਕਿਸੇ ਕਿਸੇ ਕਿਰਿਆ ਤੇ ਬੈਠਾ ਸੀ, ਉੱਥੇ ਅਨਾਉਂਸ ਹੋਇਆ ਵੀ ਫਲਾਨਾ ਲੀਡਰ ਤੇ ਫਲਾਨੀ ਪਾਰਟੀ ਦਾ। ਲਓ, ਮੈਨੂੰ ਵੀ ਨਹੀਂ ਪਤਾ ਸੀ ਵੀ ਇਹ ਫਲਾਨੀ ਪਾਰਟੀ ਚਲੇ ਗਿਆ। ਲੀਡਰਾਂ ਦਾ ਹਾਲ ਵੀ ਲਗਭਗ ਇਹੋ ਜਿਹਾ ਹੋ ਗਿਆ, ਕਿਉਂਕਿ ਡੈਮੋਕ੍ਰੇਸੀ ਦੇ ਚਾਰੇ ਥੰਮ, ਆਪਾਂ ਸਾਰੇ ਜਣੇ ਉਹਦੇ ਵਿੱਚ ਕਿਤੇ ਨਾ ਕਿਤੇ ਲਪੇਟੇ ਚ ਆਏ ਆ। ਯਾਰ, ਸਾਰੇ ਖੜੇ ਹੋਈਏ, ਕਿਰਦਾਰ ਨਾਲ ਖੜੇ ਹੋਈਏ।
ਇਹ ਇਨ ਇਹਨਾਂ ਬੰਦਿਆਂ ਕਰਕੇ ਆਉਣ ਵਾਲੇ ਸਮੇਂ 'ਚ ਲੋਕਤੰਤਰ, ਲੋਕਾਂ ਦਾ ਵਿਸ਼ਵਾਸ ਹੀ ਉੱਠ ਸਕਦਾ ਹੈ।
ਨਹੀਂ ਉੱਠਿਆ, ਉੱਠਿਆ ਜਾ ਰਿਹਾ ਯਾਰ, ਆਪਣੇ ਚੌਹਾਂ ਤੋਂ ਹੀ ਉੱਠ ਗਿਆ।
ਹੂੰ।
ਤੁਹਾਡੇ ਤੋਂ ਕਿਹੜਾ ਨਹੀਂ ਉੱਠਿਆ? ਪੋਲੀਟੀਕਲ ਬੰਦਿਆਂ ਤੋਂ ਕਿਹੜਾ ਨਹੀਂ ਉੱਠਿਆ? ਬਿਊਰੋਕ੍ਰੇਸੀ ਤੋਂ ਕਿਹੜਾ ਨਹੀਂ ਉੱਠਿਆ? ਫੇਸਲੈਸ ਹੋ ਗਈ ਬਿਊਰੋਕ੍ਰੇਸੀ। ਆ ਜੁਡੀਸ਼ਰੀ ਨੇ ਮੈਨੂੰ ਲੱਗਦਾ ਬੜੀ ਦੇਰ ਬਾਅਦ ਸੁਪਰੀਮ ਕੋਰਟ ਨੇ ਇੱਕ ਦੇਸ਼ ਦੀ ਫੇਵਰ ਦੇ ਵਿੱਚ ਮੈਨੂੰ ਲੱਗਦਾ ਚੰਗਾ ਫੈਸਲਾ ਦਿੱਤਾ। ਨਹੀਂ ਤਾਂ ਕਈ ਵਾਰੀ ਸਦੀਆਂ ਲੰਘ ਜਾਂਦੀਆਂ, ਕਈ ਵਾਰੀ ਦਹਾਕੇ ਲੰਘ ਜਾਂਦੇ ਆ, ਤਿੰਨ ਤਿੰਨ ਚਾਰ ਚਾਰ ਦਹਾਕੇ ਲੋਕੀ ਉਹ ਲਿਫਾਫਾ ਲੈ ਕੇ ਤੁਰੇ ਫਿਰਦੇ ਆ ਵੀ ਬਈ ਹੋਇਆ ਹੀ ਨਹੀਂ ਹੈ। ਯਾਰ, let us bring a change, ਕਿਉਂਕਿ ਜੇ ਬਦਲਾਅ ਲਿਆਉਣਾ ਤੇ ਆਪਾਂ ਇਹਨਾਂ ਚੀਜ਼ਾਂ 'ਚ ਬਦਲਾਅ ਲਿਆਈਏ ਤਾਂ ਕਿ ਜਸਟਿਸ ਜਿਹੜਾ ਆ ਉਹ ਬੰਦੇ ਨੂੰ ਡਿਲੀਵਰ ਹੋ ਜਾਵੇ, ਤਾਂ ਕਿ ਉੱਥੇ ਬੈਠ ਜਾਵੇ। ਤਾਂ ਗੋਰਿਆਂ ਨੇ ਸਿਸਟਮ ਸੈੱਟ ਕੀਤਾ ਸੀ ਵੀ ਬੰਦਿਆਂ ਨੂੰ ਅੰਗੇਜ ਕਰਕੇ ਰੱਖੀਏ, ਹੌਲੀ ਹੌਲੀ ਉਹਨੂੰ ਲਮਕਾ ਕੇ ਰੱਖੀਏ, ਲੇਕਿਨ ਅਸੀਂ ਸਾਰੇ ਉਹਦੇ 'ਚ ਬਹਿ ਗਏ।
ਸਰ, ਇੱਕ ਤੁਹਾਡੇ ਨਾਲ ਵੀ ਚਰਚਾ ਚੱਲ ਰਹੀ ਹੈ ਕਿ ਐਮਪੀ ਦੀ ਇਲੈਕਸ਼ਨ ਲੜੋਗੇ, ਕੀ ਤੁਹਾਡਾ ਇਰਾਦਾ ਹੈ?
ਯਾਰ, ਮੈਂ ਤੁਹਾਨੂੰ ਅੱਗੇ ਵੀ ਕਲੀਅਰ ਕਰ ਹਟਿਆ, ਮੈਂ ਬਿਲਕੁਲ ਇਹ ਗੱਲ ਕਹੀ ਸੀ, ਮੈਂ ਸਾਰੀ ਮੈਂ ਉੱਥੇ ਹਾਈ ਕਮਾਂਡ 'ਚ ਵੀ ਇਹ ਗੱਲ ਕਹੀ ਆ ਵੀ ਸਾਰੇ ਜਿਹੜੇ ਵੱਡੇ ਲੀਡਰ ਆ, ਜਿਹੜੇ ਸਾਡੇ ਚੰਗੇ ਭਲਵਾਨ ਆ, ਉਹ ਖਾੜੇ ਦੇ ਆਲੇ ਦੁਆਲੇ ਤੁਰੇ ਫਿਰਦੇ ਆ ਲੰਗੋਟਾ ਲਾ ਕੇ, ਉਹਨਾਂ ਨੂੰ ਖਾੜੇ 'ਚ ਉਤਾਰਨਾ ਚਾਹੀਦਾ। ਮੈਨੂੰ ਕਹਿੰਦੇ ਵੀ ਤੇਰੀ ਕੀ ਹਾਲਾਤ ਆ? ਮੈਂ ਕਿਹਾ ਮੈਂ ਵੀ ਤਿਆਰ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਜਿੱਥੇ ਮਰਜ਼ੀ ਲੜ।
ਕਿੱਥੋਂ ਕਿੱਥੋਂ ਤਿਆਰ ਹੈ
ਕਿਹੜੇ ਕਿਹੜੇ ਭਲਵਾਨ ਤੁਹਾਨੂੰ ਲੱਗਦੇ ਵੈਸੇ ਮੈਦਾਨ 'ਚ ਚਾਹੀਦੇ ਆ?
ਸਮਝੇ ਨਹੀਂ ਯਾਰ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਹੁਣ ਤੁਸੀਂ ਮੇਰੇ ਕੋਲੋਂ ਹਰ ਗੱਲ ਕਿਉਂ ਪੁੱਛਦੇ ਆ?
ਤੁਸੀਂ? ਕਿੱਥੋਂ,
ਦੱਸ ਦਿਓ ਜੀ, ਚਲੋ
ਮੈਂ ਮੈਂ
ਅਗਰ ਤੁਸੀਂ ਲੜਨਾ ਚਾਹੋ ਤਾਂ ਕਿੱਥੋਂ ਲੜਨਾ ਚਾਹੋਗੇ?
ਮੈਂ ਕਿਹਾ ਮੈਨੂੰ ਪੰਜਾਬ ਚੋਂ ਜਿੱਥੇ ਮਰਜ਼ੀ ਲੜਾ ਲਓ, ਮੈਂ ਲੜਨ ਨੂੰ ਤਿਆਰ ਆ ਯਾਰ।
ਆ ਮਾੜਾ ਭਲਵਾਨਾਂ ਦੇ ਨਾਮ ਵੀ ਦੱਸ ਦਿਓ ਭਾਜੀ ਤਰ੍ਹਾਂ।
ਮੈਂ ਮੈਂ ਯਾਰ ਸਭ ਸਭ ਨੂੰ ਪਤਾ ਯਾਰ, ਸਭ ਨੂੰ ਪਤਾ,
ਕੋਈ ਦੋ ਚਾਰ ਨਾਮ ਤਾਂ ਦੱਸ ਦਿਓ ਪਤਾ।
ਤੁਹਾਡੇ ਕਹਿਣ ਦੀ ਗੱਲ ਵੱਡੀ ਯਾਰ,
ਜਿਹੜੇ ਵੱਡੇ ਲੀਡਰ ਹੈ, ਜਿਹੜੇ ਵੱਡੇ ਲੀਡਰ ਆ, ਉਹਨਾਂ ਨੂੰ ਲੜਨਾ ਚਾਹੀਦਾ।
ਹੁਣ ਵੱਡੇ
ਆਪਦੇ ਆਪ ਨੂੰ ਸਾਰੇ ਵੱਡੇ
ਸਾਡੇ ਲਈ ਤਾਂ
ਅੱਜ
ਕਾਂਗਰਸ 'ਚ ਤਾਂ ਹਰ ਕੋਈ ਆਪਦੇ
ਸਮਝਦੇ ਆ।
ਸਾਰੇ ਵੱਡੇ ਆ ਜੀ।
ਆਪ ਨੂੰ ਵੱਡਾ ਸਮਝਦਾ।
ਅੱਜ ਅੱਜ ਦੇਸ਼ ਦੀ ਡੈਮੋਕ੍ਰੇਸੀ ਜਿਹੜੀ ਆ ਉਹ ਮਾੜੀ ਜਗ੍ਹਾ ਤੇ ਜਾ ਰਹੀ ਆ। ਜੇ ਇਹ ਦੇਸ਼ ਦੀ ਬੇਸਿਕਲੀ ਡੈਮੋਕ੍ਰੇਸੀ ਨਾ ਨਾ ਬਚੀ, ਨਾ ਇੱਥੇ ਦਾ ਸੰਵਿਧਾਨ ਬਚਣਾ, ਨਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਬਚਣੀ ਆ, ਨਾ ਤੁਹਾਡੀ ਵੀ ਤੁਹਾਡਾ ਵੀ ਸਾਰਾ ਕੁਝ ਇਕੱਠਾ ਕੁੱਠਾ ਜਿਹਾ ਹੋ ਜਾਣਾ। ਆਪਾਂ
ਤੁਹਾਨੂੰ ਲੱਗਦਾ ਪ੍ਰਧਾਨ
ਸੀ ਸੀਐਮ
ਸਾਰਿਆਂ ਨੇ ਇਕੱਠੇ ਰਹਿਣਾ।
ਨੂੰ ਲੜਨਾ ਚਾਹੀਦਾ? ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਪ੍ਰਧਾਨ ਨੂੰ ਮੈਦਾਨ 'ਚ ਆਉਣਾ ਚਾਹੀਦਾ?
ਕਹਿ ਰਿਹਾ,
ਪ੍ਰਧਾਨ ਸਾਹਿਬ ਨੂੰ ਲੜਨਾ ਚਾਹੀਦਾ, ਐਲਓਪੀ ਨੂੰ ਲੜਨਾ ਚਾਹੀਦਾ, ਸੁੱਖੀ ਰੰਧਾਵਾ ਜੀ ਨੂੰ ਲੜਨਾ ਚਾਹੀਦਾ, ਨਵਜੋਤ ਸਿੱਧੂ ਨੂੰ ਲੜਨਾ ਚਾਹੀਦਾ, ਸੁਖਜਿੰਦਰ ਰੰਧਾਵੇ ਨੂੰ ਲੜਨਾ ਚਾਹੀਦਾ, ਸਾਰਿਆਂ ਨੂੰ ਲੜਨਾ ਚਾਹੀਦਾ। ਕਿਉਂ ਨਹੀਂ
ਸੀਐਮ ਸਾਹਿਬ ਕਹਿੰਦੇ ਕਿ ਘਰ ਵਾਲੀਆਂ ਵਾਸਤੇ ਟਿਕਟ ਮੰਗ ਰਹੇ ਆ ਵੱਡੇ ਲੀਡਰ ਦੀ, ਤੁਸੀਂ ਜ਼ਿਕਰ ਕਰਦੇ ਹੋ, ਕਹਿੰਦੇ ਉਹਦੇ ਕਰਕੇ ਸਾਰਾ ਕੁਝ ਦਿਖਾਇਆ ਜਾ ਰਿਹਾ।
ਵਿਧਾਨ ਸਭਾ 'ਚ ਵੀ ਗਏ ਸੀ।
ਯਾਰ? ਘਰ ਵਾਲੀਆਂ ਬਾਰੇ ਮੇਰੇ ਕੋਲ ਨਾ ਕੋਈ ਗੱਲ ਕਹਾਓ, ਨਾ ਮੈਂ ਕੁਝ ਕਹਿਣੀ ਆ।
ਉਹ ਟਿੱਪਣੀ ਨਹੀਂ ਨਹੀਂ ਟਿੱਪਣੀ ਉਹ ਕਹਿ ਰਹੇ ਟਿੱਪਣੀ।
ਨਹੀਂ, ਮੈਂ ਟਿੱਪਣੀ ਨਹੀਂ ਕਦੀ ਵੀ ਕਦੀ ਇਦਾਂ ਦੀ, ਮੇਰੇ ਕੋਲੋਂ ਇਦਾਂ ਦੀ ਗੱਲ ਨਹੀਂ ਮੈਂ ਕਹਿ।
ਮੈਨੂੰ ਐਸਾ ਲੱਗਦਾ ਹੈ ਕਿ ਖਿਆਲੀ ਪੁਲਾਅ ਬਣਾਉਣ 'ਚ ਕਿਉਂ ਕੋਈ ਘੱਟ ਕਰੇ? ਸਾਡੀ ਪੰਜਾਬੀ ਦੀ ਕਹਾਵਤ ਹੈ, ਗੱਲੀ ਬਾਤੀ ਕੜਾਹ ਬਣਾਉਣਾ ਤੇ ਮਿੱਠਾ ਕਿਉਂ ਘੱਟ ਪਾਣਾ। ਇਹ ਗੱਲੀ ਬਾਤੀ ਕੜਾਹ ਬਣਾ ਰਹੇ ਨੇ, ਲੇਕਿਨ ਇਹਨਾਂ ਦੇ ਕੜਾਹ ਜਿਹੜਾ ਉਹ ਮਿੱਠਾ ਨਹੀਂ ਰਿਹਾ ਹੁਣ। ਪੰਜਾਬ ਦੇ ਲੋਕਾਂ ਨੇ ਬੜੀ ਕੜਤਨ ਸਹੀ ਹੈ ਇਹ ਇਹਨਾਂ ਦੋ ਸਾਲਾਂ 'ਚ। ਪੰਜਾਬੀ ਅੱਜ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦਾ ਹੈ, ਚਾਹੇ ਵਪਾਰੀ ਹੋਏ, ਚਾਹੇ ਮੁਲਾਜ਼ਮ ਹੋਏ, ਹਰ ਆਦਮੀ ਨੂੰ ਲੱਗਦਾ ਹੈ ਕਿ ਇਹਨਾਂ ਨੇ ਵੋਟਾਂ ਦੇ ਲੈਣ ਵੇਲੇ ਇਹਨਾਂ ਦਾ ਵਿਵਹਾਰ ਹੋਰ ਸੀ, ਅੱਜ ਇਹਨਾਂ ਦਾ ਵਿਵਹਾਰ ਹੋਰ ਹੈ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪੰਜਾਬ ਇਸ ਸਰਕਾਰ ਨੂੰ ਜਿਸ ਤਰੀਕੇ ਨਾਲ ਸਾਲ ਦੇ ਅੰਦਰ ਅੰਦਰ ਹੋਈ ਜਿਮਨੀ ਚੋਣ 'ਚ ਆਈਨਾ ਦਿਖਾਇਆ ਸੀ ਔਰ ਇਹਨਾਂ ਨੇ ਉਹਦੇ ਤੋਂ ਕੋਈ ਸਬਕ ਨਹੀਂ ਸਿੱਖਿਆ, ਇਹ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ 'ਚ ਇਹਨਾਂ ਨੂੰ ਪੰਜਾਬੀ ਜਿਹੜਾ ਉਹ ਸਬਕ ਸਿਖਾਏਗਾ।
ਸ਼ਰਮਾ ਜੀ, ਅ, ਢੀਂਡਸਾ ਸਾਹਿਬ ਦੀ ਵਾਪਸੀ ਜਿਹੜੀ ਹੈ ਉਹ ਕਿਆਸ ਰਾਈਆਂ ਉਸ ਦੇ ਨਾਲ ਸ਼ੁਰੂ ਹੋ ਗਈਆਂ ਕਿ ਛੇਤੀ ਅਕਾਲੀ ਦਲ ਦਾ ਬੀਜੇਪੀ ਨਾਲ ਮੁੜ ਤੋਂ ਗੱਠਜੋੜ ਹੋਊਗਾ।
ਨਹੀਂ, ਮੈਂ ਕੱਲ ਵੀ ਦੇਖੋ ਮੇਰਾ ਮੈਂ ਕੱਲ ਵੀ ਇਸ ਵਿਸ਼ੇ ਤੇ ਕਿਹਾ ਸੀ ਕਿ ਪੰਜਾਬ ਬੀਜੇਪੀ ਨੇ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ ਆਪਣੀ ਤਿਆਰੀ ਜਿਹੜੀ ਆ ਮੁਕੰਮਲ ਕੀਤੀ ਹੈ। ਪੰਜਾਬ ਚੋਣ ਸਮਿਤੀ ਦੀ ਬੈਠਕ ਵੀ ਹੋ ਗਈ ਹੈ, ਲੇਕਿਨ ਕਿਉਂਕਿ ਭਾਰਤੀ ਜਨਤਾ ਪਾਰਟੀ ਕੈਡਰ ਬੇਸਡ ਪਾਰਟੀ ਹੈ, ਅਸੀਂ ਆਪਣਾ ਜੋ ਵਿਚਾਰ ਹੈ ਉਹ ਕੇਂਦਰ ਨੂੰ ਤੱਕ ਜਾ ਚੁੱਕਿਆ ਔਰ ਉਸ ਤੋਂ ਬਾਅਦ ਕੇਂਦਰ ਜੋ ਵੀ ਨਿਰਣੇ ਲਏਗਾ ਉਹਨੂੰ ਅਸੀਂ ਅਕਸ਼ਰਸ਼ਾ ਪਾਲਣ ਕਰਾਂਗੇ।
ਠੀਕ ਹੈ।
ਮੈਨੂੰ ਐਸਾ ਲੱਗਦਾ ਹੈ ਕਿ ਖਿਆਲੀ ਪੁਲਾਅ ਬਣਾਉਣ 'ਚ ਕਿਉਂ ਕੋਈ ਘੱਟ ਕਰੇ? ਸਾਡੀ ਪੰਜਾਬੀ ਦੀ ਕਹਾਵਤ ਹੈ, ਗੱਲੀ ਬਾਤੀ ਕੜਾਹ ਬਣਾਉਣਾ ਤੇ ਮਿੱਠਾ ਕਿਉਂ ਘੱਟ ਪਾਣਾ। ਇਹ ਗੱਲੀ ਬਾਤੀ ਕੜਾਹ ਬਣਾ ਰਹੇ ਨੇ, ਲੇਕਿਨ ਇਹਨਾਂ ਦੇ ਕੜਾਹ ਜਿਹੜਾ ਉਹ ਮਿੱਠਾ ਨਹੀਂ ਰਿਹਾ ਹੁਣ। ਪੰਜਾਬ ਦੇ ਲੋਕਾਂ ਨੇ ਬੜੀ ਕੜਤਨ ਸਹੀ ਹੈ ਇਹ ਇਹਨਾਂ ਦੋ ਸਾਲਾਂ 'ਚ। ਪੰਜਾਬੀ ਅੱਜ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦਾ ਹੈ, ਚਾਹੇ ਵਪਾਰੀ ਹੋਏ, ਚਾਹੇ ਮੁਲਾਜ਼ਮ ਹੋਏ, ਹਰ ਆਦਮੀ ਨੂੰ ਲੱਗਦਾ ਹੈ ਕਿ ਇਹਨਾਂ ਨੇ ਵੋਟਾਂ ਦੇ ਲੈਣ ਵੇਲੇ ਇਹਨਾਂ ਦਾ ਵਿਵਹਾਰ ਹੋਰ ਸੀ, ਅੱਜ ਇਹਨਾਂ ਦਾ ਵਿਵਹਾਰ ਹੋਰ ਹੈ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪੰਜਾਬ ਇਸ ਸਰਕਾਰ ਨੂੰ ਜਿਸ ਤਰੀਕੇ ਨਾਲ ਸਾਲ ਦੇ ਅੰਦਰ ਅੰਦਰ ਹੋਈ ਜਿਮਨੀ ਚੋਣ 'ਚ ਆਈਨਾ ਦਿਖਾਇਆ ਸੀ ਔਰ ਇਹਨਾਂ ਨੇ ਉਹਦੇ ਤੋਂ ਕੋਈ ਸਬਕ ਨਹੀਂ ਸਿੱਖਿਆ, ਇਹ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ 'ਚ ਇਹਨਾਂ ਨੂੰ ਪੰਜਾਬੀ ਜਿਹੜਾ ਉਹ ਸਬਕ ਸਿਖਾਏਗਾ।
ਸ਼ਰਮਾ ਜੀ, ਅ, ਢੀਂਡਸਾ ਸਾਹਿਬ ਦੀ ਵਾਪਸੀ ਜਿਹੜੀ ਹੈ ਉਹ ਕਿਆਸ ਰਾਈਆਂ ਉਸ ਦੇ ਨਾਲ ਸ਼ੁਰੂ ਹੋ ਗਈਆਂ ਕਿ ਛੇਤੀ ਅਕਾਲੀ ਦਲ ਦਾ ਬੀਜੇਪੀ ਨਾਲ ਮੁੜ ਤੋਂ ਗੱਠਜੋੜ ਹੋਊਗਾ।
ਨਹੀਂ, ਮੈਂ ਕੱਲ ਵੀ ਦੇਖੋ ਮੇਰਾ ਮੈਂ ਕੱਲ ਵੀ ਇਸ ਵਿਸ਼ੇ ਤੇ ਕਿਹਾ ਸੀ ਕਿ ਪੰਜਾਬ ਬੀਜੇਪੀ ਨੇ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ ਆਪਣੀ ਤਿਆਰੀ ਜਿਹੜੀ ਆ ਮੁਕੰਮਲ ਕੀਤੀ ਹੈ। ਪੰਜਾਬ ਚੋਣ ਸਮਿਤੀ ਦੀ ਬੈਠਕ ਵੀ ਹੋ ਗਈ ਹੈ, ਲੇਕਿਨ ਕਿਉਂਕਿ ਭਾਰਤੀ ਜਨਤਾ ਪਾਰਟੀ ਕੈਡਰ ਬੇਸਡ ਪਾਰਟੀ ਹੈ, ਅਸੀਂ ਆਪਣਾ ਜੋ ਵਿਚਾਰ ਹੈ ਉਹ ਕੇਂਦਰ ਨੂੰ ਤੱਕ ਜਾ ਚੁੱਕਿਆ ਔਰ ਉਸ ਤੋਂ ਬਾਅਦ ਕੇਂਦਰ ਜੋ ਵੀ ਨਿਰਣੇ ਲਏਗਾ ਉਹਨੂੰ ਅਸੀਂ ਅਕਸ਼ਰਸ਼ਾ ਪਾਲਣ ਕਰਾਂਗੇ।
ਠੀਕ ਹੈ।
ਦੇਖੋ ਜੀ, ਇੱਕ ਇਹ ਇੱਕ ਸਮਾਜਿਕ ਮਸਲਾ ਹੈ। ਇਹਦੇ ਬਾਰੇ ਜੇ ਕੋਈ ਇਕੱਲਾ ਬੰਦਾ ਕਹਦੇ ਵੀ ਮੈਂ ਇਹ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਉਹ ਗਲਤ ਗੱਲ ਹੈ। ਇਹਦੇ ਬਾਰੇ ਇੱਕ ਲੌਂਗ ਡਿਬੇਟ ਹੋਣੀ ਚਾਹੀਦੀ ਹੈ ਸਮਾਜ ਦੇ ਵਿੱਚ, ਮਤਲਬ ਲੋਕਾਂ ਤੱਕ ਡਿਬੇਟ ਚਾਹੀਦੀ ਹੈ। ਜੇ ਕੋਈ ਲੋਕ ਚਾਹੁੰਦੇ ਆ ਇਸ ਗੱਲ ਨੂੰ ਤਾਂ ਫਿਰ ਉਹ ਗੱਲ ਅੱਡ ਹੈ, ਉਸ ਤੋਂ ਬਾਅਦ ਕੋਈ ਫੈਸਲਾ ਲੈਣਾ ਚਾਹੀਦਾ। ਇਕੱਲਾ ਬੰਦਾ ਜੇ ਮੈਂ ਕਹਿੰਦਾ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪਰ ਮੈਂ ਇਹ ਗੱਲ ਮੇਰਾ ਨਿੱਜੀ ਵਿਚਾਰ ਹੈ ਵੀ ਜਿੱਥੇ ਅਫੀਮ ਦੀ ਖੇਤੀ ਹੋਈ ਹੈ ਉਹ ਦੇਸ਼ ਟੋਟਲ ਕੰਗਾਲ ਹੋ ਗਿਆ। ਅਫਗਾਨਿਸਤਾਨ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ, ਔਰ ਸਾਰਿਆਂ ਨਾਲੋਂ ਵੱਧ ਗਰੀਬ ਦੇਸ਼ ਅਫਗਾਨਿਸਤਾਨ ਹੈ, ਜਿੱਥੇ ਹੋਰ ਕਿਤੇ ਅਫੀਮ ਦੀ ਖੇਤੀ ਹੁੰਦੀ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਉਹ ਬੰਦੇ ਲੱਗ ਸਕਦੇ ਆ, ਕਈ ਵਾਰ ਲੱਗ ਜਾਂਦੇ ਨੇ ਉਹ, ਪਰ ਬੁੱਢੇ ਹੋ ਕੇ ਜਦੋਂ ਇਹ ਬਿਮਾਰੀ ਲੱਗ ਜਾਂਦੀ ਹੈ, ਉੱਥੇ ਉਹਨਾਂ ਨੂੰ ਮਤਲਬ ਉਹ ਨਹੀਂ ਮਿਲਦਾ, ਕਿਸੇ ਕਾਰਨ ਗਰੀਬੀ ਕਰਕੇ ਲਾ ਲਓ, ਵੈਸੇ ਹੀ ਕਰਕੇ ਲਾ ਲਓ, ਕੋਈ ਨਹੀਂ ਹੁੰਦਾ, ਤਾਂ ਉਦੋਂ ਉਹਦੇ ਜਿਹੜੀ ਬੁਢਾਪਾ ਦੀ ਹਾਲਤ ਬਹੁਤ ਖਰਾਬ ਹੋ ਜਾਂਦੀ, ਜਿਹੜੀ ਹਾਲਤ ਅਮਲੀ ਹੈ।
ਅੱਛਾ। ਯਾਨੀ ਕਿ ਤੁਸੀਂ ਹੱਕ 'ਚ ਨਹੀਂ ਹੈਗੇ ਇਹਦੇ?
ਮਤਲਬ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈ, ਮੈਂ ਕਹਿੰਦਾ ਵੀ ਇਹ ਕੋਈ ਗੱਲਾਂ ਇਕੱਲੇ ਬੰਦਾ ਮਸਲਾ ਨਹੀਂ ਹੈ, ਇਹ ਸਮਾਜਿਕ ਡਿਬੇਟ ਦੇ ਵਿੱਚ ਇਹਦਾ ਹਿੱਸਾ ਹੈ।
ਸੀਐਮ ਸਾਹਿਬ ਨੂੰ ਵੀ ਇਸ ਤੇ ਕੰਸਰਨ ਲੈਣਾ ਚਾਹੀਦਾ, ਕੋਈ ਡਿਬੇਟ ਡਬੂਟ ਜਾਂ ਕੋਈ ਗੱਲਬਾਤ ਹੋਣੀ ਚਾਹੀਦੀ ਇਸ ਮਸਲੇ।
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਦੇਖੋ, ਮੈਂ ਕਹਿੰਦਾ ਵੀ ਇਹ ਸਮਾਜਿਕ ਡਿਬੇਟ ਦਾ ਹਿੱਸਾ ਹੈ, ਇਕੱਲੇ ਇਕੱਲੇ ਬੰਦੇ ਤੱਕ ਗੱਲ ਹੋਣੀ ਚਾਹੀਦੀ ਹੈ। ਸਮਾਜਿਕ ਡਿਬੇਟ 'ਚ ਗੱਲ ਮੁੱਦਾ ਕੋਈ ਨਿਕਲਦਾ, ਉਹ ਗੱਲ ਪ੍ਰਮਾਣਿਤ ਹੋ ਸਕਦਾ। ਇਕੱਲੇ ਬੰਦੇ ਮੈਂ ਕਹਿੰਦਾ ਵੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਇਹ ਇਕੱਲੇ ਦਾ ਮਸਲਾ ਨਹੀਂ ਹੈ।
ਕੁਲਵੰਤ ਬਾਜੀਗਰ ਕੁਲਵੰਤ ਬਾਜੀਗਰ ਕਹਿ ਰਹੇ ਨੇ ਕਿ ਕਹਿੰਦੇ ਲੋਕਾਂ 'ਚ ਜਾਣਾ।
ਚਲੋ ਇਹ ਕੋਈ ਸਾਡਾ ਮਸਲਾ ਹੈ। ਹਾਂ ਹਾਂਜੀ,
ਪ੍ਰਿੰਸੀਪਲ ਸਾਹਿਬ, ਕੱਲ ਸੀਏ ਦੀ ਨੋਟੀਫਿਕੇਸ਼ਨ ਜਿਹੜੀ ਆ ਉਹ ਜਾਰੀ ਹੋ ਗਈ ਹੈ, ਕਿਸ ਤਰ੍ਹਾਂ ਦੇ?
ਦੇਖੋ ਜੀ, ਗੱਲ ਇਹ ਹੈ ਵੀ ਮੈਂ ਨਹੀਂ ਚਾਹੁੰਦਾ ਵੀ ਇਸ ਇਹ ਬਹੁਤ ਮਾੜੀ ਗੱਲ ਹੋਈ ਹੈ, ਠੀਕ ਹੈ ਨਾ ਗੱਲ। ਇਸ ਤਰ੍ਹਾਂ ਸਿਟੀਜ਼ਨਸ਼ਿਪ ਦਾ ਕੋਈ ਰਿਕਾਰਡ ਰੱਖਣਾ ਜਾਂ ਕਿਦੋਂ ਰੱਖਣਾ, ਦੇਖੋ ਪਿਛਲੇ ਵਾਰੀ ਮਨੀਪੁਰ ਦੇ ਵਿੱਚ ਇਹ ਰੱਖੇ ਹੋਏ ਸੀਗੇ, ਉਹ ਬੰਦੇ ਜਿਹੜੇ ਸਾਲਾਂ ਬੱਧੀ ਇੱਥੇ ਰਹਿ ਰਹੇ ਸੀ, ਅਫਸਰ ਸੀਗੇ, ਈਵਨ ਮਤਲਬ ਇੱਥੋਂ ਤੱਕ ਕਿ ਪ੍ਰਾਈਮ ਮਿਨਿਸਟਰ ਆਪਣਾ ਉਪ ਰਾਸ਼ਟਰਪਤੀ ਦਾ ਰਿਸ਼ਤੇਦਾਰ ਨੂੰ ਇਹ ਕਹਿੰਦਾ ਵੀ ਤੂੰ ਦੇਸ਼ ਦਾ ਇੱਥੇ ਨਾਗਰਿਕ ਹੀ ਹੈ ਨਹੀਂ। ਸੋ ਇਹ ਬਹੁਤ ਮਾੜੀ ਗੱਲ ਹੈ। ਇਹ ਜਿਹੜਾ ਹੈਗਾ ਲੋਕਾਂ ਨੂੰ ਇੱਕ ਤਰ੍ਹਾਂ ਦੀ ਪਾੜ ਪਾਉਣ ਦੀ ਮਸਲਾ ਹੈ, ਇਸ ਤਰ੍ਹਾਂ ਨਹੀਂ ਚਾਹੀਦਾ। ਅਸੀਂ ਟੋਟਲੀ ਸੀ ਏ ਦਾ ਵਿਰੋਧ ਕਰਾਂਗੇ।
ਇੱਕ ਕੱਲ ਦਲਿਤ ਚਿਹਰੇ ਨੂੰ ਲੈ ਕੇ ਫੇਰ ਜਿਹੜਾ ਮਸਲਾ ਉੱਠਿਆ, ਕਾਂਗਰਸ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਮਾਫੀ ਮੰਗੇ। ਕੱਲ ਵੀ ਕਾਂਗਰਸ ਰੋਹ ਦੇ ਵਿੱਚ ਨਜ਼ਰ ਆਈ ਆ।
ਦੇਖੋ, ਮੈਂ ਇਹ ਸਮਝਦਾ, ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਦਲਿਤਾਂ ਦੇ ਸੰਬੰਧ ਦੇ ਵਿੱਚ ਕੋਈ ਮਤਲਬ ਵਿਤਕਰਾ ਨਹੀਂ ਹੋ ਰਿਹਾ।
ਹੂੰ ਹੂੰ
ਅੱਜ ਚੀਮਾ ਸਾਹਿਬ ਸਾਡੇ ਇੱਕ ਤਰ੍ਹਾਂ ਡਿਪਟੀ ਡਿਪਟੀ ਸੀਐਮ ਹੀ ਨੇ, ਹੋਰ ਕੀ ਨੇ?
ਹੂੰ ਹੂੰ ਹੂੰ
ਦੂਜੇ ਨੰਬਰ ਤੇ ਕੌਣ ਨੇ? ਚੀਮਾ ਸਾਹਿਬ। ਹੈਵੀ ਮਹਿਕਮੇ ਇਹਨਾਂ ਕੋਲ ਨੇ। ਫਿਰ ਸਾਡੇ ਆਪਣੇ ਏਡੀਓ ਸਾਹਿਬ ਨੇ, ਸਾਨੂੰ ਹੈਵੀ ਮਹਿਕਮੇ ਇਹਨਾਂ ਕੋਲ ਨੇ। ਕੋਈ ਦਲਿਤਾਂ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ ਔਰ ਅਸੀਂ ਐਲਾਨ ਵੀ ਨਹੀਂ ਕੀਤਾ।
ਨਹੀਂ, ਅਫੀਸ਼ੀਅਲੀ ਡਿਪਟੀ ਸੀਐਮ ਚੀਮਾ ਸਾਹਿਬ ਨੂੰ ਬਣਾ ਦੇਣਾ ਚਾਹੀਦਾ ਫਿਰ ਤੁਹਾਨੂੰ ਲੱਗਦਾ ਜੇਕਰ?
ਨਹੀਂ ਸਰ, ਸਰ ਦੇਖੋ, ਗੱਲ ਸੁਣੋ ਇੱਕ ਮਿੰਟ, ਚੀਮਾ ਸਾਹਿਬ ਸੈਕਿੰਡ ਨੇ, ਡਿਪਟੀ ਕੀ ਹੁੰਦਾ ਹੈ? ਚੀਮਾ ਸਾਹਿਬ ਸੈਕਿੰਡ ਨੇ, ਮਤਲਬ ਮੁੱਖ ਮੰਤਰੀ ਤੋਂ ਬਾਅਦ ਚੀਮਾ ਸਾਹਿਬ ਹੀ ਬਹਿੰਦੇ ਆ ਲਵੇ ਤੁਸੀਂ ਤੋ ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਸੀਂ ਕੋਈ ਵਾਅਦਾ ਨਹੀਂ ਕੀਤਾ ਸੀ ਬਾਈ ਦੇ ਵਿੱਚ, ਕੋਈ ਵਾਅਦਾ ਨਹੀਂ ਕੀਤਾ ਸੀ ਅਸੀਂ ਡਿਪਟੀ ਮੁੱਖ ਮੰਤਰੀ ਵਾਸਤੇ। ਬਿਲਕੁਲ ਸਰਕਾਰ ਦੀ ਇਹ ਸਾਡੀ ਪਾਲਿਸੀ ਹੈ ਔਰ ਸਾਰਿਆਂ ਨਾਲੋਂ ਵੱਡੀ ਕਿਤੇ ਕੋਈ ਵਿਤਕਰਾ ਨਹੀਂ ਹੋਇਆ। ਅੱਜ ਮੈਂ ਪੰਜਾਬ ਦਾ ਪ੍ਰਧਾਨ ਹਾਂ, ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਦਾ, ਤਾਂ ਕਿਹੜਾ ਵਿਤਕਰਾ ਕੀਤਾ ਸਾਡੇ ਨਾਲ? ਪੰਜਾਬ ਦਾ ਪ੍ਰਧਾਨ ਵਰਕਿੰਗ ਪ੍ਰੈਜ਼ੀਡੈਂਟ ਦਲਿਤ ਹੈ, ਸੈਕਿੰਡ ਪੋਜੀਸ਼ਨ ਤੇ ਦਲਿਤ ਹੈ, ਹੈਵੀ ਮਹਿਕਮੇ ਸਾਰੇ ਦਲਿਤਾਂ ਕੋਲ ਨੇ। ਸੋ ਇਹੋ ਜਿਹੀ ਕੋਈ ਵਿਤਕਰਾ ਨਹੀਂ ਹੈ, ਗਲਤ ਗੱਲ ਹੈ ਉਹਨਾਂ ਦੀ ਇਹ।
ਸਾਹਿਬ, ਡਿਪਟੀ ਸੀਐਮ ਨੂੰ ਲੈ ਕੇ ਇਹ ਗੱਲਬਾਤ ਵਿਵਾਦ ਚੱਲ ਰਿਹਾ। ਪ੍ਰਿੰਸੀਪਲ ਬੁੱਧਰਾਮ ਕਹਿੰਦੇ ਅਸੀਂ ਤਾਂ ਕਦੇ ਕਿਹਾ ਹੀ ਨਹੀਂ ਸੀਗਾ ਕਿ ਡਿਪਟੀ ਸੀਐਮ ਪੰਜਾਬ ਦੇ ਵਿੱਚ ਅਸੀਂ ਬਣਾਉਣਾ ਹੈ, ਜਾਂ ਹਰਪਾਲ ਸਿੰਘ ਚੀਮਾ ਕਹਿੰਦੇ ਆਲਰੇਡੀ ਡਿਪਟੀ ਸੀਐਮ ਦੀ ਤਰ੍ਹਾਂ ਹੀ ਆ, ਉਹਨਾਂ ਕੋਲ ਵਿਭਾਗ ਬੜੇ ਤਗੜੇ ਤਗੜੇ ਹੈਗੇ ਆ। ਇਸ ਤਰੀਕੇ ਦੀ ਗੱਲਬਾਤ ਬੁੱਧਰਾਮ ਵੱਲੋਂ ਕਹੀ ਗਈ ਜਾ ਰਹੀ ਹੈ।
ਦੇਖੋ, ਉਹਨਾਂ ਦੀ ਪਾਰਟੀ ਦਾ ਆਪਦਾ ਮਸਲਾ ਹੈਗਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਉਸ ਸਮੇਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਡਿਪਟੀ ਸੀਐਮ ਬਣਾਵਾਂਗੇ। ਬਾਕੀ ਬਣਾਉਣ ਨਾ ਬਣਾਉਣ ਉਹਨਾਂ ਦੀ ਪਾਰਟੀ ਦੀ ਮਰਜ਼ੀ ਹੈਗੀ ਆ।
ਪਰ ਉਹਨਾਂ ਨੇ ਹੁਣ ਕਿਹਾ ਕਿ ਜਿਸ ਤਰੀਕੇ ਨਾਲ ਕਿਹਾ ਕਿ ਡਿਪਟੀ ਸੀਐਮ ਦੀ ਜ਼ਰੂਰਤ ਹੀ ਨਹੀਂ ਹੈਗੀ, ਮਾਨ ਸਾਹਿਬ ਹੈਗੇ ਨੇ। ਲਗਾਤਾਰ ਕਈ ਦਲਿਤ ਵਿਧਾਇਕ ਹੈ, ਮਸਲਨ ਚੱਕ ਚੁੱਕ ਕਾਂਗਰਸ ਦੇ ਵੀ ਵਿਧਾਇਕ ਸੁਖਵਿੰਦਰ ਕੋਟਲੀ, ਉਹਨਾਂ ਨੇ ਵੀ ਇਹ ਗੱਲਬਾਤ ਕਹੀ ਹੈ ਕਿ ਕਦੋਂ ਬਣਾ ਰਹੇ ਹੋ, ਪਰ ਹੁਣ ਵਾਅਦੇ ਤੋਂ ਮੁੱਕਰਦੇ ਹੋਏ ਦੇਖ ਰਹੇ ਨੇ ਕਿ
ਦੇਖੋ, ਵਾਅਦੇ ਤਾਂ ਬਹੁਤ ਸਾਰੇ ਸਰਕਾਰ ਨੇ ਕੀਤੇ ਸੀਗੇ, ਵੱਖ-ਵੱਖ ਵਰਗਾਂ ਦੇ ਨਾਲ, ਔਰਤਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ, ਕਿਸਾਨਾਂ ਦੇ ਨਾਲ। ਲੇਕਿਨ ਉਹ 'ਚ ਸਰਕਾਰ ਬਣਨ ਤੋਂ ਬਾਅਦ ਯਾਨੀ ਤਕਰੀਬਨ ਉਹ ਵਾਅਦੇ ਤੋਂ ਮੁੱਕਰ ਹੀ ਗਈ ਸਰਕਾਰ। ਸੋ ਇਸ ਲਈ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਹੈਗੀ ਆ, ਉਹਦੇ ਵਿੱਚ ਜਦੋਂ ਇਹ ਜਾਣਗੇ ਤਾਂ ਉਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊ, ਕਿਉਂਕਿ ਜਿਹੜਾ ਸਰਕਾਰ ਦਾ ਦੋ ਸਾਲ ਦਾ ਰਿਪੋਰਟ ਕਾਰਡ ਹੈਗਾ ਕਿ ਲੋਕ ਕਿੰਨੇ ਖੁਸ਼ ਆ ਸਰਕਾਰ ਤੋਂ, ਕਿਉਂਕਿ ਬੜਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਤੇ ਉਹਦਾ ਰਿਜ਼ਲਟ ਜਿਹੜਾ ਹੁਣ ਦੋ ਸਾਲ ਦੀ ਕਾਰਗੁਜ਼ਾਰੀ ਹੈ ਜਿਹੜੀ, ਉਹਦਾ ਦੁਬਾਰਾ ਰਿਜ਼ਲਟ ਇਹਨਾਂ ਨੂੰ ਮਿਲਣਾ ਹੁਣ ਪਾਰਲੀਮੈਂਟ ਦੇ ਵਿੱਚ।
ਅੱਜ ਕਿਹੜੇ ਕਿਹੜੇ ਮਸਲੇ ਟੇਕ ਅਪ ਕਰਨ ਜਾ ਰਹੇ?
ਦੇਖੋ, ਸਾਡੇ ਕੋਲ ਕਈ ਮਸਲੇ ਹੈਗੇ ਨੇ ਪਬਲਿਕ ਦੇ ਇਸ਼ੂਜ਼ ਦਾ, ਜ਼ੀਰੋ ਆਵਰ ਦੇ ਵਿੱਚ ਜੋ ਵੀ ਸਾਨੂੰ ਮੌਕਾ ਮਿਲਿਆ ਜਿਹੜਾ ਉਹਦੇ ਤੇ ਕੱਲ੍ਹ ਵੀ ਜਿਵੇਂ ਜਿਹੜੇ ਏਡਿਡ ਸਕੂਲ ਦੇ ਕਰਮਚਾਰੀ ਆ, ਉਹਨਾਂ ਦੇ ਚਾਹੇ ਰਿਟਾਇਰ ਹੋ ਚੁੱਕੇ ਆ ਚਾਹੇ ਜੌਬ ਕਰ ਰਹੇ, ਉਹਨਾਂ ਦਾ ਛੇਵਾਂ ਪੇ ਕਮਿਸ਼ਨ ਦੀ ਮੰਗ ਸੀਗੀ ਅਤੇ ਉਹਦੇ ਨਾਲ ਹੀ ਪੰਜਾਬ ਦਾ ਪੇ ਸਕੇਲ ਲਾਗੂ ਕਰਨ ਦੀ ਮੰਗ ਸੀਗੀ। ਜਿਹੜੇ ਤਕਰੀਬਨ ਮੁਲਾਜ਼ਮਾਂ ਦੀ ਬਾਅਦ 'ਚ ਭਰਤੀ ਹੋਈ ਆ, ਉਹਨਾਂ ਦੀ ਉਹ ਪ੍ਰੋਟੈਸਟ ਵੀ ਚੱਲ ਰਿਹਾ ਸੀ ਉਹਨਾਂ ਦਾ। ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਵੱਖ-ਵੱਖ ਐਨ ਆਰ ਆਈ ਦੇ ਮਸਲੇ ਹੈਗੇ ਨੇ ਤੇ ਜਾਂ ਸਾਡੇ ਜਿਹੜੇ ਦੰਗਾ ਪੀੜਤ ਨੇ ਪਰਿਵਾਰ, ਉਹਨਾਂ ਦੇ ਮਸਲੇ ਹੈਗੇ, ਹੋਰ ਬਹੁਤ ਸਾਰੇ ਮਸਲੇ ਹੈਗੇ।
ਬਾਜਵਾ ਸਾਹਿਬ, ਕਿ- ਕਿਵੇਂ ਦੇਖ ਰਹੇ ਹੋ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ?
ਖਾਸ
ਕੱਲ ਵਿਕਰਮ ਚੌਧਰੀ ਅ, ਚਰਨਜੀਤ ਚੰਨੀ ਨੂੰ ਲੈ ਕੇ ਕਾਫੀ ਬੋਲ ਕੇ ਗਏ ਨੇ।
ਮੈਨੂੰ ਇਸ ਗੱਲ ਦਾ ਪਤਾ ਨਹੀਂ। ਉਹ ਤੇ
ਕਦੋਂ ਤੱਕ ਉਮੀਦਵਾਰ ਐਲਾਨੇ ਜਾ ਸਕਦੇ ਨੇ ਤੁਹਾਡੇ?
ਅਜੇ ਚੰਦ ਦਿਨ ਲੱਗਣਗੇ, ਅਜੇ ਕਿਸੇ ਪਾਰਟੀ ਨੇ ਐਲਾਨੇ ਤੇ ਹੈ ਨਹੀਂ, ਤੇ ਬਾਕੀ ਲਾਣਗੇ ਉਦੋਂ ਅਸੀਂ ਵੀ ਐਲਾਨ ਦਾਂਗੇ, ਅਜੇ ਟਾਈਮ ਲੱਗੇਗਾ ਸਾਰਾ। ਦੇਖੋ, ਅੱਜ ਮੈਂ ਵਿਸ਼ੇਸ਼ ਤੌਰ ਪੰਜਾਬ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਸੈਕਟਰੀਏਟ ਦੇ ਮੁਲਾਜ਼ਮ ਤੇ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਟੋਟਲ ਇੱਥੇ ਪ੍ਰਦਰਸ਼ਨ ਕਰ ਰਹੀਆਂ ਨੇ, ਕਾਲੇ ਕੱਪੜਿਆਂ 'ਚ ਆ ਰਹੀਆਂ ਨੇ। ਇੱਕ ਚੌਂਕੀਦਾਰ ਤੋਂ ਲੈ ਕੇ ਸੁਪਰੀਟੈਂਡੈਂਟ ਤੱਕ, ਸੁਪਰੀਟੈਂਡੈਂਟ ਤੋਂ ਲੈ ਕੇ ਮਿਨਿਸਟਰਾਂ ਦੇ ਤੇ ਚੀਫ ਮਿਨਿਸਟਰ ਦਾ ਸਾਰਾ ਸਟਾਫ ਕਾਲੇ ਕੱਪੜੇ ਪਾ ਕੇ ਆ ਰਿਹਾ। ਉਹਦਾ ਮਤਲਬ ਹੈ ਕਿ ਗਵਰਨਮੈਂਟ ਤੇ ਉਹਨਾਂ ਦਾ ਵਿਸ਼ਵਾਸ ਹੀ ਉੱਠ ਗਿਆ। ਐਂਡ ਉੱਠੇ ਕਿਉਂ ਨਾ? ਇਹਨਾਂ ਦੀ ਮਦਦ ਦੇ ਨਾਲ, ਸਰਕਾਰੀ ਕਰਮਚਾਰੀਆਂ ਦੀ ਮਦਦ ਨਾਲ ਹੀ ਇਹ ਸਰਕਾਰ ਹੋਂਦ ਚਾਹੀਦੀ। ਮੈਂ ਕੱਲ ਵੀ ਹਾਊਸ ਦੇ ਵਿੱਚ ਇਹ ਮਸਲਾ ਉਠਾਇਆ ਸੀ, ਅੱਜ ਵੀ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰੂੰਗਾ, ਸਪੀਕਰ ਸਾਹਿਬ ਚੰਦ ਆਪਣੇ ਸਾਥੀ ਲਓ, ਐਫਐਮ ਨੂੰ ਲਓ ਨਾਲ, ਮੈਂ ਆਨਾ, ਘੱਟ ਤੋਂ ਘੱਟ ਆਪਾਂ ਜਿਹੜੇ ਇੱਥੇ ਕਾਲੇ ਕੱਪੜਿਆਂ ਦੇ ਵਿੱਚ ਪ੍ਰਦਰਸ਼ਨ ਕਰਨ ਆ ਰਹੇ ਉਹਨਾਂ ਦੀ ਗੱਲ ਤੇ ਸੁਣੀਏ। ਨਾ ਉਹਨਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਦਾ ਪ੍ਰੋਮਿਸ ਕੀਤਾ, ਨਾ ਉਹ ਤੁਸੀਂ ਲਾਗੂ ਕੀਤੀ ਹੈ। ਕਾਂਗਰਸ ਦੀ ਗਵਰਨਮੈਂਟ ਨੇ ਤੁਹਾਡੀ ਨੋਟੀਫਿਕੇਸ਼ਨ ਤੋਂ ਬਾਅਦ ਹਿਮਾਚਲ 'ਚ, ਛੱਤੀਸਗੜ੍ਹ, ਰਾਜਸਥਾਨ 'ਚ ਲਾਗੂ ਕੀਤੀ। ਡੀਏ ਤੁਸੀਂ ਨਹੀਂ ਦਿੱਤਾ ਉਹਨਾਂ ਨੂੰ। ਉਹ ਤਿੰਨ ਕਿਸ਼ਤਾਂ ਦੇ ਵਿੱਚੋਂ ਪਿਛਲੀ ਵਾਰ ਜਦੋਂ ਮੈਂ ਗਿਆ ਸੈਕਟਰੀਏਟ ਦੇ ਵਿੱਚ ਮੈਨੂੰ ਸੱਦਾ ਦਿੱਤਾ, ਉਦੋਂ ਸਾਡੇ ਰਾਮ ਰੌਲੇ ਘਰ ਚਾਰ ਪਰਸੈਂਟ ਡੀਏ ਮਿਲੇ, ਅੱਠ ਤੇ ਉਹ ਬਕਾਇਆ ਤੇ ਸੈਂਟਰ ਤੋਂ ਚਾਰ ਪਰਸੈਂਟ ਹੋਰ ਆ ਰਹੇ। ਮੇਰੀ ਇੱਕ ਰਾਏ ਹੋਏਗੀ ਗਵਰਨਮੈਂਟ ਨੂੰ, ਜੇ ਤੁਸੀਂ ਸਿੰਸੀਅਰ ਹੋ, ਜਿਹੜੇ ਤੁਸੀਂ ਹੈ ਨਹੀਂ, ਤੁਸੀਂ ਜਿਹੜੇ ਆਈਏਐਸ ਅਫਸਰਾਂ ਨੂੰ ਜਦੋਂ ਡੀਏ ਦਿੰਦੇ ਹੋ, ਤੁਸੀਂ ਉਹਦੇ ਨਾਲ ਹੀ ਇਹਨੂੰ ਜੋੜ ਦਿਓ ਜੀ, ਕਿਉਂਕਿ ਇਹਦੇ ਵਿੱਚ ਮੇਰਾ ਮੰਨਣਾ ਹੈ ਕਿ ਆਈਏਐਸ ਅਫਸਰ ਜਿਹੜੇ ਨੇ ਆਪਣਾ ਟੀਏ ਡੀਏ ਤੇ ਡੀਏ ਲੈ ਲੈਂਦੇ ਆਪਣਾ, ਤੇ ਸਰਕਾਰੀ ਮੁਲਾਜ਼ਮਾਂ ਦਾ ਉਹਨੂੰ ਛੱਡ ਜਾਂਦੇ ਨੇ। ਤੋਂ ਮੇਰੀ ਇਹਨਾਂ ਨੂੰ ਰਾਏ ਇੱਕ ਤੇ ਸਪੀਕਰ ਸਾਹਿਬ ਨੂੰ ਹੋਏਗੀ ਕਿ ਆਪਣੇ ਚੰਦ ਸਾਥੀ ਲੈ ਕੇ ਜਦੋਂ ਇੱਥੇ ਆਉਂਦੇ ਨੇ, ਜਿੱਥੇ ਪ੍ਰਦਰਸ਼ਨ ਕਰਦੇ, ਅਸੀਂ ਜਾ ਕੇ ਲੀਡਰ ਆਫ the opposition ਵੀ ਤੁਹਾਡੇ ਨਾਲ ਜਾਏ, ਉਹਨਾਂ ਦੀ ਗੱਲ ਸੁਣ ਕੇ ਆਈਏ। ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਨੇ, ਸਪੈਸ਼ਲੀ ਓਲਡ ਪੈਨਸ਼ਨ ਸਕੀਮ ਦੀਆਂ, ਡੀਏ ਦੀ ਸਾਰੀ ਟੋਟਲ ਬਕਾਇਆ ਦੀ ਪੇਮੈਂਟ ਕਰਨ ਦੀਆਂ, ਤੇ ਉਹਨਾਂ ਦੀ ਹੋਰ ਜੈਨੂਅਨ ਜਿਹੜੀਆਂ ਡਿਮਾਂਡਸ ਨੇ, ਜਿਸ ਤਰ੍ਹਾਂ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਆਈਏਐਸ ਅਫਸਰਾਂ ਨੂੰ ਜਿਹੜਾ ਡੀਏ ਦਿੱਤਾ ਜਾਂਦਾ, ਉਹਦੇ ਨਾਲ ਹੀ ਸਾਨੂੰ ਲਿੰਕ ਕਰੋ, ਜਦੋਂ ਉਹਨਾਂ ਨੂੰ ਮਿਲੇ ਉਦੋਂ ਹੀ ਸਾਨੂੰ ਮਿਲ ਜੇ, ਕਿਉਂਕਿ ਜੇ ਉਹਨਾਂ ਨਾਲ ਲਿੰਕ ਕਰੋਗੇ ਤੇ ਆਬਵੀਅਸਲੀ ਜਦੋਂ ਉਹਨਾਂ ਨੇ ਆਪਣਾ ਡੀਏ ਲੈਣਾ ਤੇ ਇਹਨਾਂ ਦਾ ਵੀ ਡੀਏ ਉਹਨਾਂ ਨੂੰ ਨਾਲ ਹੀ ਫਾਈਲ ਕਲੀਅਰ ਕਰਾਣੀ ਪੈਣੀ ਹੈ। ਸੋ ਇਹ ਇਹ ਅੱਜ ਇੱਕ ਮਸਲਾ ਹੈ ਜਿਹੜਾ ਮੈਂ ਅੰਦਰ।
ਬਾਜਵਾ ਸਾਹਿਬ, ਸੀਏਏ ਨੂੰ ਕਿਵੇਂ ਦੇਖਦੇ?
सर, सी ए ए को लेकर कल इम्प्लीमेंट हो गया, उसको लेकर आप क्या कहेंगे?
देखो, आपको पता है इधर रेजोल्यूशन मूव किया था सीएए के खिलाफ अमरिंदर सिंह की गवर्नमेंट में। तो मैं चाहूंगा कि अगर सही मायने में कॉन्स्टिट्यूशन को बचाना चाहते हैं, अगर फेडरल सिस्टम को बचाना चाहते हैं, अगर more power to the states की बात आप वाले करना चाहते हैं, तो इसका जो पहले हमने खंडन किया हुआ सीएए का, वो तगड़े होकर खंडन करे। इनकी गवर्नमेंट है, अपनी सही बात तो रखो सामने। आप बहुत बड़ी बातें कॉन्स्टिट्यूशन को बचाने की, डॉक्टर अंबेडकर साहब की फोटो तो आपने लगा रखी है, डॉक्टर अंबेडकर साहब की सोच पर पहरा किसने देना? अगर कोई डाका मार रहा हो उस सोच पर, उसको पहरा कौन देगा? कल केजरीवाल साहब आए थे, कोई एक जिक्र नहीं किया। भगवंत मान को पोस्टर बॉय बना दिया है, लोग तो पोस्टर फाड़ने को घूम रहे हैं। तो इसलिए सच्चाई पर भी कभी पहरा दे, झूठ बोल बोल कर तो इधर पहुंच गए। आप देखिए, हर वर्ग आज ठगा महसूस करता है, हर वर्ग समझता है कि हमारा इन्होंने बेवकूफ बना लिया। और आज खुद भी आप देखिए, सीएम कहीं सेशन जरूर रख दिया है, बिजनेस अंदर है कोई नहीं, तो अंदर जाकर बाकी बात कर।